ਹਾਂਜੀ ਮਿੱਤਰੋ, ਤਾਂ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਵਧੀਆ ਹੋਵੋਗੇ ਸਾਰੇ। ਤੇ ਤੁਹਾਨੂੰ ਇੱਕ ਫੋਟੋ ਦਿਖਾਉਂਦੇ ਆ ਸਕਰੀਨ ਤੇ, ਆ ਦੇਖ ਲਓ, ਬਾਈ ਹਜੇ ਤੱਕ ਸੇਵਾ ਕਰ ਰਿਹਾ ਆ ਜਿਹੜੇ ਹੜ੍ਹਾਂ ਤੇ, ਜੋ ਵੀ ਹੜ੍ਹਾਂ 'ਚ ਹੋਇਆ ਸੀਗਾ ਨੁਕਸਾਨ ਉਹਨਾਂ ਦੀ, ਉਹਨਾਂ ਲਈ ਸੇਵਾ ਕਰਦਾ ਪਿਆ ਹਜੇ ਵੀ। ਤੇ ਮੈਂ ਪੁੱਛਣਾ ਚਾਹੁੰਦਾ ਕਿ ਬਾਕੀ ਕਿੱਥੇ ਆ ਜਿਹੜੇ ਬਾਕੀ ਉਸ ਟਾਈਮ ਆਉਂਦੇ ਸੀਗੇ, ਹੈ ਨਾ? ਜਿਹੜੇ ਬਾਕੀ ਉਸ ਟਾਈਮ ਜਿਹੜੇ ਅੱਗੇ ਅੱਗੇ ਹੁੰਦੇ ਸੀਗੇ, ਹੁਣ ਕਿੱਥੇ ਆ ਉਹ, ਹੈ ਨਾ? ਕਿ ਬਾਈ ਨੂੰ ਬਦਨਾਮ ਕਰਨ ਨੂੰ ਤਾਂ ਬਹੁਤ ਹੀ ਜ਼ੋਰ ਲੱਗਿਆ ਪਿਆ, ਮਗਰ ਬਾਈ ਦੇ ਜਿਹੜੇ ਫੈਨ ਆ ਨਾ, ਕੱਟੜ ਫੈਨ, ਪਿੱਠ ਲੱਗਣ ਨਹੀਂ ਦਿੰਦੇ ਬਾਈ ਦੀ। ਅਤੇ ਬਾਕੀ ਅਮਿਤ ਅਰੋੜਾ ਨੇ ਵੀ, ਹੈਲੋ, ਅਮਿਤ ਅਰੋੜਾ ਨੇ ਵੀ ਪਿੱਛੇ ਜਿਹੇ ਬਹੁਤ ਵੀਡੀਓਜ਼ ਪਾਈਆਂ ਬਾਈ ਦੇ ਖਿਲਾਫ ਜੀ, ਇੱਦਾਂ ਕਰ ਦੇਣਾ ਉਹਦੇ ਨਾਲ, ਇੱਦਾਂ ਕਰ ਦੇਣਾ। ਤੁਹਾਨੂੰ ਦੱਸ ਦਈਏ ਕਿ ਬਾਈ ਨੂੰ ਮਤਲਬ ਕੋਈ ਫਰਕ ਨਹੀਂ ਪੈਣਾ ਪੈਣਾ ਉਸ ਚੀਜ਼ਾਂ ਨਾਲ। ਤੂੰ ਨੇੜੇ ਤੇੜੇ ਵੀ ਜਾ ਕੇ ਦਿਖਾ ਦੇ ਬਾਈ ਦੇ, ਆਪਾਂ ਮੰਨ ਜਾਵਾਂਗੇ ਤੈਨੂੰ। ਕਿਉਂਕਿ ਬਾਈ ਦੇ ਜਦੋਂ ਬਾਈ ਨਿਕਲਦਾ ਨਾ, ਬਾਈ ਦੇ ਨਾਲ ਜਿਹੜੇ ਫੈਨ ਹੁੰਦੇ ਆ, ਉਹਨਾਂ ਨੇ ਤੈਨੂੰ ਦੇਖ ਲੈਣਾ, ਹੋਰ ਤਾਂ ਕੀ ਦੇਖਣਾ ਕਿਸੇ ਨੇ। ਅਤੇ ਬਾਕੀ ਉਸ ਬੰਦੇ ਦੇ ਨਾਲ ਆ ਆਪਾਂ ਬਾਈ ਬੱਬੂ ਮਾਨ ਦੇ ਹਮੇਸ਼ਾ ਸ਼ੁਰੂ ਤੋਂ ਲੈ ਕੇ ਐਂਡ ਤੱਕ, ਅੱਗੇ ਵੀ ਰਵਾਂਗੇ, ਕਿਉਂਕਿ ਸੱਚਾ ਕਲਾਕਾਰ ਆ ਉਹ ਬੰਦਾ। ਸ਼ੁਰੂ ਤੋਂ ਸੀਗਾ, ਜੋ ਉਹਦਾ ਸਟੈਂਡ ਆ ਹਜੇ ਤੱਕ ਉਹੀ ਆ। ਠੀਕ ਹੈ ਜੀ। ਬਾਕੀ ਬੱਬੂ ਮਾਨ ਜਿੰਦਾਬਾਦ।